ਆਪਣੇ ਸ਼ਾਮ ਦੀ ਜੋਗਣ ਬਣ ਕੇ, ਆਪਣੇ ਸ਼ਾਮ ਦੀ ਜੋਗਣ ਬਣ ਕੇ।
ਮੈਂ ਤਾਂ ਹੂੰ ਦੀਵਾਨੀ।
ਉਹ ਅਸੀਂ ਕਿੱਦਾਂ ਕਿ ਆ ਜਾ ਦੋ ਮਿੰਟ। ਹੈਲੋ, ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਭੰਡਾਰੇ ਤੁਹਾਡਾ ਬਰਥਡੇ ਮਨਾਇਆ ਜਾ ਰਿਹਾ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਸਾਡੇ ਬੱਚਿਆਂ ਦਾ, ਪੂਰੇ ਲੁਧਿਆਣੇ ਦਾ ਸਾਡਾ ਪਿਆਰ ਹੈ, ਜਿਹੜਾ ਦੇਖੋ ਅੱਜ ਬੱਚੇ ਐਡਾ ਭੰਡਾਰਾ ਲਵਾ ਰਹੇ ਆ ਤੇ ਸਾਡੇ ਜਨਮ ਦਿਨ ਦਾ ਕੇਕ ਕੱਟ ਕੇ ਇਹਨਾਂ ਨੇ ਖੁਸ਼ੀ ਮਨਾਈ ਹੈ। ਮਾਲਕ ਇਹਨਾਂ ਦੀਆਂ ਝੋਲੀਆਂ ਇਦਾਂ ਹੀ ਖੁਸ਼ੀਆਂ ਨਾਲ ਭਰ ਰਹਿਣ ਤੇ ਇਦਾਂ ਹੀ ਆਪਣੀ ਭਗਤੀ ਵੱਲ ਲੱਗੇ ਰਹਿਣ। ਇਦਾਂ ਹੀ ਦੁਨੀਆ ਨੂੰ ਦੇਖੋ ਇਹਦੇ ਤੋਂ ਸੰਦੇਸ਼ ਮਿਲਣਾ ਚਾਹੀਦਾ ਹੈ ਵੀ ਬੱਚੇ ਆਪਣੇ ਮਾਂ, ਦੇਖੋ ਮੈਂ ਇਹਨਾਂ ਦੀ ਮਾਂ ਵੀ ਆ, ਗੁਰੂ ਵੀ ਆ, ਕਿੰਨਾ ਪਿਆਰ ਕਰਦੇ ਆ। ਇਦਾਂ ਹੀ ਆਪਣੇ ਬੱਚਿਆਂ ਨੂੰ ਮਾਂ-ਬਾਪ ਨਾਲ ਪਿਆਰ ਕਰਨਾ ਚਾਹੀਦਾ ਹੈ, ਇਦਾਂ ਹੀ ਆਪਣੀ ਮਾਂ ਦਾ ਪਿਆਰ ਲੈਣਾ ਚਾਹੀਦਾ ਜੀ।
ਹਰ ਸਾਲ ਦੀ ਤਰ੍ਹਾਂ ਪ੍ਰਾਚੀਨ ਮੰਦਿਰ ਲੋਕਲ ਅੱਡਾ ਸਾਡਾ ਵੀਰ ਹਰ ਗਗਨ ਜੀ, ਇਹ ਹਰ ਸਾਲ ਇੱਥੇ ਲੰਗਰ ਲਾਉਂਦੇ ਆ। ਹਰ ਸਾਲ ਮੈਨੂੰ ਮੌਕਾ ਦਿੰਦੇ ਆ ਭੋਲੇ ਸ਼ੰਕਰ ਦੇ ਦਰਸ਼ਨ ਕਰਨ ਦਾ। ਇਹਨਾਂ ਦੇ ਬਹਾਨੇ ਸਾਡਾ ਵੀ ਰੱਬ ਦਾ ਨਾਮ ਲਿੱਤਾ ਜਾਂਦਾ। ਇਹ ਬਹੁਤ ਅੱਛੇ ਕੰਮ ਕਰਦੇ ਆ। ਮੈਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਇਹਨਾਂ ਨੂੰ ਤੰਦਰੁਸਤੀਆਂ ਤੇ ਸਾਰੀ ਟੀਮ ਨੂੰ ਚੜ੍ਹਦੀ ਕਲਾ 'ਚ ਰੱਖੇ। ਜੈ ਭੋਲੇਨਾਥ।
ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਹਾਡੇ ਦਰਬਾਰ ਦੇ ਵਿੱਚ ਮੀਨਾ ਸ਼ਾਹ ਜੀ ਆਏ, ਕੀ ਕਹਿਣਾ ਚਾਹੁੰਦੇ ਹੋ?
ਅੱਜ ਬਾਬਾ ਮੀਨਾ ਸ਼ਾਹ ਜੀ ਦਾ ਜਨਮ ਦਿਨ ਹੈ ਤੇ ਪ੍ਰਾਚੀਨ ਸ਼ਿਵ ਮੰਦਿਰ ਵੱਲੋਂ ਅਸੀਂ ਬਾਬਾ ਜੀ ਦਾ ਕੇਕ ਕੱਟ ਕੇ ਮੂੰਹ ਮਿੱਠਾ ਕਰਵਾਇਆ ਵਾ ਤੇ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਬਾਬਾ ਜੀ ਦੀ ਆਪਣਾ ਇੱਦਾਂ ਹੀ ਸਾਨੂੰ ਆਸ਼ੀਰਵਾਦ ਦਿੰਦੇ ਰਹਿਣ ਤੇ ਮਿਹਰ ਭਰਿਆ ਸਾਡੇ ਤੇ ਹੱਥ ਰੱਖਣ ਤੇ ਬਾਬਾ ਜੀ ਦੇ ਜੋ ਵੀ ਮਨੋਕਾਮਨਾ ਉਹ ਪੂਰੀ ਹੋਵੇ।
ਇਹ ਕਿੰਨਵਾਂ ਭੰਡਾਰਾ ਲਗਾਇਆ ਜਾ
ਸੋਲ੍ਹਵਾਂ ਵਿਸ਼ਾਲ ਭੰਡਾਰਾ ਜੀ, ਜੋ ਕਿ ਹਰੇਕ ਸਾਲ ਸ਼ਿਵਰਾਤਰੀ ਵਾਲੇ ਦਿਨ ਮਨਾਇਆ ਜਾਂਦਾ ਸੀ ਤੇ ਇਸ ਵਾਰੀ ਥੋੜੀ ਤਰੀਕ ਚੇਂਜ ਕੀਤੀ, ਬਾਕੀ ਸੇਮ ਸਿਸਟਮ ਹੋਈ ਉਹ ਜੋ ਸ਼ਿਵਰਾਤਰੀ ਨੂੰ ਅਸੀਂ ਕਰਦੇ ਸੀ।
ਅੱਜ ਸਾਡੇ ਗੱਗੀ ਕੁਮਾਰ ਦੀ ਟੀਮ ਵੱਲੋਂ ਸੋਲਾਂ ਵਿਸ਼ਾਲ ਭੰਡਾਰਾ ਕੀਤਾ ਜਾ ਰਿਹਾ ਹੈ। ਇਸ ਦੇ ਵਿੱਚ ਹੀ ਅੱਜ ਹੀ ਸਾਡੇ ਮੀਨਾ ਸ਼ਾਹ ਜੀ, ਬਾਬਾ ਜੀ, ਉਹਨਾਂ ਦਾ ਜਨਮ ਦਿਨ ਵੀ ਆ ਵੀ ਮਨਾਇਆ ਗਿਆ। ਅੱਜ ਸ਼ੁਰੂਆਤ ਹੀ ਭੰਡਾਰੇ ਦੀ ਜਨਮ ਦਿਨ ਤੋਂ ਕੀਤੀ ਗਈ ਹੈ। ਬਾਬਾ ਜੀ ਦਾ ਕੇਕ ਕਟਾ ਕੇ ਵਧਾਈ- ਬਾਬਾ ਜੀ ਨੂੰ ਵਧਾਈਆਂ ਦਿੱਤੀਆਂ ਗਈਆਂ ਔਰ ਮਹਾਰਾਜ ਬਾਬਾ ਜੀ ਦਾ ਉਮਰ ਬੜੀ ਕਰੇ। ਅਸੀਂ ਆਏ ਸਾਲ ਬਾਬਾ ਜੀ ਦਾ ਜਮਾਨ ਜਨਮ ਦਿਨ ਕਰੀਏ, ਕੇਕ ਕਟਾਈਏ ਤੇ ਨਾਲ ਆਸ਼ੀਰਵਾਦ ਲਈਏ। ਜੈ ਭੋਲੇ।
ਕਹਿਣਾ ਚਾਹੁੰਦੇ ਹੋ ਅੱਜ ਪ੍ਰਾਚੀਨ ਮੰਦਿਰ?
ਅੱਜ ਪ੍ਰਾਚੀਨ ਸ਼ਿਵ ਮੰਦਿਰ ਲੋਕਲ ਅੱਡਾ ਦੇ ਸੋਲ੍ਹਵਾਂ ਵਾਰਸ਼ਿਕ ਭੰਡਾਰਾ ਸ਼ਿਵਰਾਤਰੀ ਦਾ ਮਨਾਇਆ ਜਾ ਰਿਹਾ। ਅਸੀਂ ਬਾਬਾ ਦੀਪ ਸਿੰਘ ਫੈਡਰੇਸ਼ਨ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਤੇ ਗੱਗੀ ਭਾਜੀ ਨੂੰ ਕਹਿੰਦੇ ਹਾਂ ਵੀ ਇੱਦਾਂ ਦੇ ਪ੍ਰੋਗਰਾਮ ਹੋਰ ਕਰਾਇਆ ਕਰਨ।
ਵੱਲੋਂ ਤੇ ਗੁਰੂ ਤੇਗ ਬਹਾਦਰ ਮਾਰਕੀਟ ਵੱਲੋਂ ਪ੍ਰਾਚੀਨ ਸ਼ਿਵ ਮੰਦਿਰ ਦੇ ਵੱਲੋਂ ਜਿਹੜਾ ਸੋਲ੍ਹਵਾਂ ਵਿਸ਼ਾਲ ਭੰਡਾਰਾ ਗਗਨ ਕੁਮਾਰ ਗੱਗੀ ਜੀ ਵੱਲੋਂ ਕਰਵਾਇਆ ਗਿਆ ਤੇ ਸਾਰੇ ਸਾਡੀ ਮਾਰਕੀਟ ਵੱਲੋਂ, ਸਾਡੀ ਫੈਡਰੇਸ਼ਨ ਵੱਲੋਂ ਤੇ ਇਹਨਾਂ ਦੀ ਸਾਰੀ ਟੀਮ ਨੂੰ ਲੱਖ ਲੱਖ ਵਧਾਈਆਂ ਤੇ ਇਹਨਾਂ ਦਾ ਜੋ ਵੀ ਪ੍ਰਬੰਧ ਕੀਤਾ ਗਿਆ, ਇਹਨਾਂ ਵੱਲੋਂ ਬਹੁਤ ਵਧੀਆ ਕੀਤਾ ਗਿਆ। ਹਰ ਸਾਲ ਇੱਦਾਂ ਹੀ ਵੱਧ ਚੜ੍ਹ ਕੇ ਮਨਾਇਆ।
ਔਰ ਮੈਂ ਗੁਜ਼ਾਰਿਸ਼ ਕਰਾਂਗਾ ਸੰਗੀਤ।
नाथ के दरबार में रहमतों की बरसात होती है, किसको क्या मिले ये मुकद्दर की बात होती है।
ਸਵਾਰੀ।